ਵੰਦੇ ਭਾਰਤ ਐਕਸਪ੍ਰੈਸ ਰੇਲ ਗੱਡੀ ਦਾ ਧੁਰੀ ਰੇਲਵੇ ਸਟੇਸ਼ਨ ਤੇ ਬੀਜੇਪੀ ਆਗੂਆਂ ਅਤੇ ਵੱਡੀ ਗਿਣਤੀ ਵਿੱਚ ਸ਼ਹਿਰ ਨਿਵਾਸੀਆਂ ਨੇ ਭਰਵਾਂ ਸਵਾਗਤ ਕੀਤਾ। ਭਾਜਪਾ ਆਗੂਆਂ ਵੱਲੋਂ ਲੱਡੂ ਵੰਡ ਕੇ ਤੇ ਫੁੱਲਾਂ ਦੀ ਵਰਖਾ ਕਰਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਰੇਲ ਗੱਡੀ ਵਿੱਚ ਸਫ਼ਰ ਕਰ ਰਹੇ ਯਾਤਰੀਆਂ ਨੇ ਰੇਲਵੇ ਵੱਲੋਂ ਦਿੱਤੀ ਇਸ ਸਹੂਲਤ ਲਈ ਦਿਲੋਂ ਧੰਨਵਾਦ ਕੀਤਾ।
ਇਹ ਟ੍ਰੇਨ ਦਾ ਬਹੁਤ ਵਧੀਆ ਉਪਰਾਲਾ ਰੇਲਵੇ ਦਾ, ਅਸੀਂ ਧੰਨਵਾਦ ਕਰਦੇ ਹਾਂ ਰੇਲਵੇ ਦਾ ਤੇ ਸੈਂਟਰ ਸਰਕਾਰ ਦਾ। ਪਰ ਅਸੀਂ ਨਾਲ ਇੱਕ ਇਹਨਾਂ ਨੂੰ ਬੇਨਤੀ ਕਰਦੇ ਹਾਂ, ਇੱਕ ਮਾਨਾ ਰੋਡ ਤੇ ਅੰਡਰ ਬ੍ਰਿਜ ਬਣ ਰਿਹਾ, ਉਹ ਜਿਹੜਾ ਅੰਡਰ ਬ੍ਰਿਜ ਬਣ ਰਿਹਾ ਉਹ ਬਿਨਾਂ ਸਰਵੇ ਤੋਂ ਬਣ ਰਿਹਾ। ਹਿੰਦੁਸਤਾਨ ਦੀ ਸਭ ਤੋਂ ਵੱਡੀ ਇੰਡਸਟਰੀ ਹੈ ਉੱਥੇ, ਉਹਦੇ ਟ੍ਰੈਫਿਕ ਨੂੰ ਪ੍ਰੋਬਲਮ ਆਊਗੀ। ਧੂਰੀ FCI food supply Markfed 5 ਦੇ ਗਰਾਊਂਡ ਨੇ, ਸਪੈਸ਼ਲਾਂ ਲੱਗਦੀਆਂ ਨੇ।
ਦੇਖੋ ਜੀ, ਦੇਸ਼ ਦੇ ਅੰਦਰ ਵੰਦੇ ਭਾਰਤ ਨਾਂ ਦੀਆਂ ਟ੍ਰੇਨਾਂ ਨੇ ਜਿਹੜੀਆਂ ਚਾਰ ਟ੍ਰੇਨਾਂ ਜਿਹੜੀਆਂ ਨੇ, ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਵੱਡਾ ਤੋਹਫਾ ਦਿੱਤਾ, ਜਿਹਦੇ ਵਿੱਚੋਂ ਇੱਕ ਸਾਨੂੰ ਪੰਜਾਬ ਨੂੰ ਵੀ, ਜੋ ਫਿਰੋਜ਼ਪੁਰ ਤੋਂ ਵਾਇਆ ਧੂਰੀ ਹੁੰਦੀ ਸੀ ਦਿੱਲੀ ਨੂੰ ਜਾਵੇਗੀ ਤੇ ਉੱਥੋਂ ਵਾਪਸ ਵੀ ਸ਼ਾਮ ਨੂੰ ਆਇਆ ਕਰੇਗੀ। ਬਹੁਤ ਹੀ ਵੱਡੀ ਇਹ ਉਪਲਬਧੀ ਆ, ਸਾਰੇ ਲੋਕ ਬੜੇ ਖੁਸ਼ ਨੇਗੇ ਤੇ ਟ੍ਰੇਨ ਨਾਂ ਦੀ ਹੀ ਟ੍ਰੇਨ।